ਕਈ ਥਾਈਂ ਹੰਸ ਜੀ, ਬਹੁਤ ਥਾਈਂ ਵਿਰੋਧ ਵੀ ਜਿਹੜਾ ਹੋ ਰਿਹਾ, ਕਿਸਾਨ ਵਿਰੋਧ ਵੀ ਕਈ ਥਾਈਂ ਕਰ ਰਿਹਾ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਇਹ ਸਾਰੀਆਂ ਸਥਿਤੀਆਂ ਨੂੰ ਦੇਖਦਿਆਂ ਤੁਹਾਨੂੰ ਲੱਗਦਾ ਹੈ ਕਿ ਜਿੱਤ ਵਾਲੇ ਪਾਸੇ ਵਧਿਆ ਜਾਊ?
ਭਰਾਵਾ ਤੋਬਾ।
ਤੁਹਾਡੀਆਂ ਪਹਿਲਾਂ ਵੀ ਇੰਟਰਵਿਊ ਦੇ ਵਿੱਚੋਂ ਕਲਿੱਪਾਂ ਕੱਟ ਕੱਟ, ਇੱਕ ਮੇਰੇ ਵਾਲੀ ਵੀ ਬਹੁਤ ਚਲਾਈ ਹੈ, ਜਿਹਦੇ ਵਿੱਚ ਤੁਸੀਂ ਕਹਿ ਰਹੇ ਸੀ ਮੈਂ ਗੋਲ ਕਰਦਾ, ਉਹ ਮੇਰੀ ਇੰਟਰਵਿਊ ਦੇ ਵਿੱਚੋਂ ਕੱਟ ਕੇ ਜਿਹੜੀ ਹਾਂ।
ਆ ਆ ਮੈਂ ਤਾਂ ਆਹ ਠੀਕ ਆਹੋ, ਉਹ ਤੁਹਾਡੀ ਹੈ। ਕੋਈ ਚੀਜ਼ ਕਈ ਵਾਰੀ ਤਕਲੀਫ ਦਿੰਦੀ ਹੈ ਕਿ ਭਾਸ਼ਾ ਜਿਹੜੀ ਹੈ,
ਹੂੰ
ਬੋਲੀ ਜਿਹੜੀ ਹੈ, ਲਫ਼ਜ਼ ਹੈ, ਹਰਫ ਹੈ, ਸ਼ਬਦ ਹੈ, ਉਹ ਇਸ ਤਰ੍ਹਾਂ ਦੀ ਵਰਤੋਂ ਕਿ ਲੱਗੇ ਕਿ ਅਸੀਂ ਕਿਸੇ ਚੰਗੇ ਖਾਨਦਾਨ ਦੇ ਬੰਦੇ ਹਾਂ।
ਹੂੰ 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 ਹੂੰ। ਪਹਿਲੀ ਵਾਰੀ ਜਿਹੜੀ ਹੈ ਤੁਸੀਂ ਕਹਿੰਦੇ ਸੀ ਕਿ ਗੱਲਬਾਤ ਵੀ ਜਿਹੜੀ ਆ ਉਹ ਕੇਂਦਰ ਸਰਕਾਰ ਦੇ ਨਾਲ ਕਿਸਾਨਾਂ ਦੀ ਜਿਹੜੀ ਆ ਉਹ ਤੁਸੀਂ ਕਰਾਈ ਆ, ਫਿਰ ਵੀ ਤੁਹਾਡਾ ਵਿਰੋਧ ਕਿਉਂ?
ਮੈਂ ਤੇ ਕਹਿੰਦਾ ਕਿ ਉਹ ਸ਼ਖਸੀਅਤਾਂ 1000 ਸਾਲ ਜੀਣ, ਕਿਸਾਨ ਲੀਡਰ 1000 ਸਾਲ ਉਮਰ ਹੋਵੇ, ਹੁਣ ਜੀਂਦੇ ਹੀ ਆ, ਉਹਨਾਂ ਨੂੰ ਪੁੱਛ ਲਓ ਕਿ ਹੰਸਰਾਜ ਝੂਠ ਨਹੀਂ ਬੋਲਦਾ ਕੀ?
ਹੂੰ ਹੂੰ। ਸਨੀ ਦਿਓਲ ਸੀ, sunny deol bjp ਦੇ ਕੈਂਡੀਡੇਟ ਹੁੰਦੇ ਆ, ਐਮਪੀ ਹੁੰਦੇ ਆ, ਕਿਸਾਨਾਂ ਦੇ ਹੱਕ ਦੇ ਵਿੱਚ ਬੋਲੇ ਨਹੀਂ, ਉਹਨਾਂ ਦਾ ਵੀ ਵਿਰੋਧ ਹੈ।
ਹਾਂਜੀ,
ਤੁਸੀਂ ਕਿਸਾਨਾਂ ਦੀ ਗੱਲਬਾਤ ਵੀ ਕਰਾਉਂਦੇ ਰਹੇ ਹੋ, ਤੁਹਾਡਾ ਵੀ ਵਿਰੋਧ ਹੈ, ਫਿਰ ਫਰਕ ਕੀ ਰਹਿ ਗਿਆ?
ਤੇ ਫਰਕ ਕੀ ਰਹਿ ਗਿਆ?
ਹੂੰ
ਫਰਕ ਕੀ ਰਹਿ ਗਿਆ? ਸਨੀ ਦਿਓਲ ਸਾਹਿਬ ਉੱਥੇ ਆਏ ਨਹੀਂ ਗੁਰਦਾਸਪੁਰ ਤੇ ਮੈਂ ਦਿੱਲੀ ਜੰਮ ਗਿਆ, ਫਰਕ ਕੀ ਰਹਿ ਗਿਆ?
ਹੂੰ ਹੂੰ
ਇੱਕੋ ਰੱਸੇ ਜਦੋਂ ਲੰਘਾਉਂਦੇ ਆ ਨਾ ਸਾਰਿਆਂ ਨੂੰ, ਉਦੋਂ ਲੱਗਦਾ ਯਾਰ ਕਿਹੜੀ ਦੁਨੀਆ 'ਚ ਜਿੱਥੇ ਚੰਗੇ ਮਾੜੇ ਦੀ ਨਹੀਂ ਪਛਾਣ, ਉਮਰ ਦੀ ਨਹੀਂ ਪਛਾਣ, ਧੌਲੀਆਂ ਦਾੜੀਆਂ ਵਾਲੇ ਵੀ ਉਹ ਸ਼ਬਦ ਵਰਤੀ ਜਾਂਦੇ ਆ।
ਹੂੰ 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 ਹੂੰ
ਧੌਲੀਆਂ ਦਾੜੀਆਂ ਵਾਲਿਓ, ਜਿਹੜਾ ਅੱਗੇ ਉਹ ਵੀ ਧੌਲੀਆਂ ਦਾੜੀਆਂ ਵਾਲਾ ਹੀ ਆ।
ਹੂੰ ਹੂੰ।
ਸ਼ਰਮ ਕਰੋ, ਕੋਈ ਹਯਾ ਕਰੋ। ਇਹ ਓ ਇੰਨੇ ਲਾਊਡ ਪੁਲਿਸ ਵਿਚਾਰੀ ਨੂੰ ਅਲੱਗਾ ਹੀ ਕੰਮ ਪੈ ਗਿਆ।
ਇੱਥੇ ਪੁਲਿਸ ਵੀ ਵਿਚਾਰੀ ਟੰਗੀ ਹੋਈ ਹੈ, ਉਹ ਵੀ ਬੜੇ ਖਤਰੇ 'ਚ ਖੇਡ ਕੇ ਪ੍ਰੋਗਰਾਮ ਕਰਵਾ ਰਹੀ। ਹੂੰ
ਉਹ ਵਿਚਾਰੇ ਰਾਤ ਦਿਨ ਸਾਡਾ ਕਰਕੇ, ਇੱਕ ਬੰਦੇ ਦਾ ਕਰਕੇ ਹਜ਼ਾਰਾਂ ਬੰਦੇ ਸੂਲੀ ਟੰਗੇ ਹੋਏ ਆ।
ਹੂੰ ਹੂੰ
ਤਾਂ ਹੱਕਾਂ ਲਈ ਆਪਣੇ ਲੜੋ, ਅੰਦੋਲਨ ਕਰੋ। ਜਦੋਂ ਅਸੀਂ ਆਈਏ ਉਹਨਾਂ ਨੂੰ ਕਹੋ ਕਾਕਾ ਬਹਿ ਜਾ ਓਏ, ਇੱਥੇ ਸੱਥ ਵਿੱਚ ਬਹਿ ਜਾ ਜਾਂ ਮੰਜੇ ਮੁੰਜੇ ਤੇ ਬਹਿ ਜਾ, ਪਹਿਲਾਂ ਪਾਣੀ ਪੀ, ਫਿਰ ਸਾਡੇ ਸਵਾਲਾਂ ਦਾ ਜਵਾਬ ਦੇ।
ਹੂੰ ਹੂੰ। ਤੁਹਾਨੂੰ ਨਹੀਂ ਲੱਗਦਾ ਕਿ ਇੱਕ ਵਾਰੀ ਇਹਨਾਂ ਨੂੰ ਤੁਹਾਡੇ ਵੱਲੋਂ ਕਹਿ ਲਿਆ ਜਾਵੇ, ਭਾਈ ਜਿੰਨੇ ਤੁਸੀਂ ਕਿਸਾਨ ਹੋ ਫਿਰ ਆ ਜਾਓ ਮੇਰੇ ਨਾਲ ਬੈਠ ਕੇ ਗੱਲ ਕਰ ਲਓ, ਮੈਨੂੰ ਦੱਸ ਦਿਓ ਕਸੂਰ ਕੀ ਹੈ?
ਮੈਨੂੰ ਦੱਸੋ ਕਿਹਦੇ ਨਾਲ ਗੱਲ ਕਰੀਏ? ਅੱਜ ਇੱਕ ਆਇਆ ਇਕੱਲਾ ਹੀ, ਗੱਲ ਕਰਨੀ ਜੀ, ਮੇਰੇ ਸਵਾਲਾਂ ਦਾ ਜਵਾਬ ਦੇ।
ਹੂੰ ਹੂੰ
ਤੇ ਮੈਂ ਉਹਨੂੰ ਕਿਹਾ ਯਾਰ ਹਾਂ ਸੁਣ ਕਰ ਸਵਾਲ।
ਹੂੰ
ਜਦੋਂ ਜਵਾਬ ਦਿੱਤਾ ਤੇ ਆਹ ਗੱਲ ਹੋਈ ਟੈਲੀਫੋਨ ਤੇ, ਮੈਂ ਕਿਹਾ ਰਾਜੇਵਾਲ, ਕਹਿੰਦਾ ਰਾਜੇਵਾਲ ਸਾਹਿਬ ਨੂੰ ਤਾਂ ਅਸੀਂ ਮੰਨਦੇ ਹੀ ਨਹੀਂ, ਅਸੀਂ ਹੈਗੇ ਨਾਨ ਪੋਲੀਟੀਕਲ ਬੰਦੇ। ਉਹ ਮੈਂ ਕਿਹਾ ਪਹਿਲਾਂ ਆਪਸ ਵਿੱਚ ਤੇ ਕਰ ਲਓ ਸਲਾਹ, ਤੁਸੀਂ ਆਪਸ ਵਿੱਚ ਤਾਂ ਇਕੱਠੇ ਨਹੀਂ, ਸਾਨੂੰ ਰੋਜ਼ ਗਾਲੀ ਗਲੋਚ ਕੱਢਦੇ ਆ।
ਹੂੰ ਹੂੰ ਹੂੰ। ਫਰੀਦਕੋਟ ਉਸ ਤੋਂ ਪਹਿਲਾਂ ਤੁਹਾਡੇ ਬਾਰੇ ਵੀ ਇਹ ਗੱਲਾਂ ਚੱਲ ਪਈਆਂ ਕਿ ਹੰਸਰਾਜ ਹੰਸ ਜੀ ਕੱਲ੍ਹ ਨੂੰ ਜਿਹੜੇ ਆ ਉਹ Aam Aadmi Party ਦੇ ਵਿੱਚ ਸ਼ਾਮਲ ਹੋ ਜਾਣਗੇ, ਆਧਾਰ ਬਣਾਇਆ ਗਿਆ ਹੰਸਰਾਜ ਹੋਣਾ ਦੇ Bhagwant Maan ਹੋਣਾ ਨਾਲ ਜਿਹੜੇ ਕਲਾਕਾਰੀ ਵਾਲੇ ਸੰਬੰਧ ਨੇ, ਪਰਿਵਾਰਕ ਸੰਬੰਧ ਨੇ, ਇਸ ਕਰਕੇ ਜਾਣਗੇ, ਪਰ ਤੁਸੀਂ ਗਏ ਨਹੀਂ। ਕਿ ਵਾਕਈ ਇਹ ਸੱਚ ਸੀ ਜਾਂ ਕੋਈ ਰੁਕ ਗਏ ਤੁਸੀਂ ਜਾਂਦੇ ਜਾਂਦੇ?
ਸੰਬੰਧ ਮੇਰੇ ਹੈਗੇ ਆ, ਇਹ 'ਚ ਕੋਈ ਸ਼ੱਕ ਨਹੀਂ।
ਹੂੰ ਹੂੰ। ਉਹਨਾਂ ਨੂੰ ਆਧਾਰ ਬਣਾ ਕੇ ਲੱਗੇ।
ਮੈਂ ਕੋਈ ਰਾਤਾਂ ਦੇ ਹਨੇਰੇ 'ਚ ਨਹੀਂ ਮਿਲਣ ਵਾਲਾ ਬੰਦਾ, ਸ਼ਰੇਆਮ ਮਿਲਦਾ।
ਜਦੋਂ ਤੋਂ ਤੁਹਾਨੂੰ ਟਿਕਟ ਮਿਲੀ ਜਾਂ ਕਰਮਜੀਤ ਅਨਮੋਲ ਦਾ, ਹੁਣ ਵੈਸੇ ਚਲੋ ਉਹ ਦੂਜੀ ਪਾਰਟੀ ਚੋਂ, ਪਰ ਤੁਸੀਂ ਕਹਿ ਰਹੇ ਹੋ ਕਿ ਠੀਕ ਆ ਅਸੀਂ ਇਹੋ ਜਿਹੀ ਭਾਸ਼ਾ ਜਿਹੜੀ ਇੱਕ ਦੂਜੇ ਵਾਸਤੇ ਵਰਤਣੀ ਨਹੀਂ, ਪਰ ਕਿਵੇਂ ਦੇਖਦੇ ਹੋ ਕਿ ਆਪਸ ਦੇ ਵਿੱਚ ਕੋਈ ਗੱਲਬਾਤ ਹੋਈ ਤੁਹਾਡੀ?
ਮੇਰੇ ਨਾਲ ਬੀਜੇਪੀ ਦੇ ਕੈਂਡੀਡੇਟ ਫਰੀਦਕੋਟ ਤੋਂ ਹੰਸਰਾਜ ਹੰਸ ਜੀ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕਿਵੇਂ ਉਹਨਾਂ ਦੀ ਚੋਣ ਕੈਂਪੇਨ ਜਿਹੜੀ ਹੈ ਚੱਲ ਰਹੀ ਹੈ, ਕਈ ਥਾਈਂ ਵਿਰੋਧ ਵੀ ਹੋ ਰਿਹਾ, ਕਈ ਥਾਈਂ ਪਿਆਰ ਵੀ ਮਿਲ ਰਿਹਾ। ਸਾਰੀ ਗੱਲਬਾਤ ਜਿਹੜੀ ਆ ਉਹ ਕਰਾਂਗੇ ਕਿ ਕੀ ਸੋਚਦੇ ਨੇ, ਕੀ ਕੁਝ ਉਹਨਾਂ ਦਾ ਕਹਿਣਾ ਹੈ। ਹੰਸ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ Rozana Lok Naad TV ਤੇ।
ਬਹੁਤ ਸ਼ੁਕਰੀਆ ਜਨਾਬ, ਤੁਹਾਡੇ ਵਿਊਵਰਸ ਨੂੰ ਵੀ ਸਤਿ ਸ੍ਰੀ ਅਕਾਲ, ਤੁਹਾਨੂੰ ਵੀ ਸਤਿ ਸ੍ਰੀ ਅਕਾਲ।
ਹੋਰ ਕਿੱਦਾਂ? ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਹੋਰ ਕਿੱਦਾਂ, ਸਿਹਤ ਪਰਿਵਾਰ ਠੀਕ ਹੈ ਜੀ?
Okay report.
ਤੁਸੀਂ ਚੋਣ ਪ੍ਰਚਾਰ ਕਰ ਰਹੇ ਹੋ ਔਰ ਕਈ ਦਿਨਾਂ ਦਾ ਤੁਸੀਂ ਕਰ ਰਹੇ ਹੋ, ਤੇ ਕਿਸ ਤਰੀਕੇ ਦੇ ਨਾਲ ਚੱਲ ਰਿਹਾ ਕੰਮ?
ਬਹੁਤ ਸ਼ਾਨਦਾਰ, ਬੜੀ ਬਖਸ਼ਿਸ਼ ਹੈ ਬਾਬਾ ਜੀ ਦੀ, ਬਹੁਤ ਦਇਆ ਮਿਹਰ ਹੈ।
ਕਈ ਥਾਈਂ ਹੰਸ ਜੀ ਬਹੁਤ ਥਾਈਂ ਵਿਰੋਧ ਵੀ ਜਿਹੜਾ ਹੋ ਰਿਹਾ, ਕਿਸਾਨ ਵਿਰੋਧ ਵੀ ਕਈ ਥਾਈਂ ਕਰ ਰਿਹਾ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਇਹ ਸਾਰੀਆਂ ਸਥਿਤੀਆਂ ਨੂੰ ਦੇਖਦਿਆਂ ਤੁਹਾਨੂੰ ਲੱਗਦਾ ਹੈ ਕਿ ਜਿੱਤ ਵਾਲੇ ਪਾਸੇ ਵਧਿਆ ਜਾਊ?
ਕੋਈ ਨਹੀਂ, ਲੌਜਿਕ ਹੋਵੇ, ਵਿਰੋਧ 'ਚ ਕੋਈ ਦਲੀਲ ਹੋਵੇ, ਕਰਨਾ ਚਾਹੀਦਾ।
ਹੂੰ ਹੂੰ
ਥੋੜ੍ਹਾ ਜਿਹਾ ਕੋਈ ਚੀਜ਼ ਕਈ ਵਾਰੀ ਤਕਲੀਫ ਦਿੰਦੀ ਹੈ ਕਿ ਭਾਸ਼ਾ ਜਿਹੜੀ ਹੈ,
ਹੂੰ
ਬੋਲੀ ਜਿਹੜੀ ਹੈ, ਲਫ਼ਜ਼ ਹੈ, ਹਰਫ ਹੈ, ਸ਼ਬਦ ਹੈ, ਉਹ ਇਸ ਤਰ੍ਹਾਂ ਦੀ ਵਰਤੋਂ ਕਿ ਲੱਗੇ ਕਿ ਅਸੀਂ ਕਿਸੇ ਚੰਗੇ ਖਾਨਦਾਨ ਦੇ ਬੰਦੇ ਹਾਂ।
ਹੂੰ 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 ਹੂੰ
ਸਭ ਤੋਂ ਵੱਡੀ ਗੱਲ ਹੈ ਅਸੀਂ ਗੁਰੂ ਵਾਲੇ ਹਾਂ, ਅਸੀਂ ਉਸ ਧਰਤੀ ਦੇ ਵਾਸੀ ਹਾਂ ਜਿੱਥੇ ਗੁਰੂ ਪੀਰਾਂ, ਪੈਗੰਬਰਾਂ, ਸੂਫੀਆਂ ਦੀ ਧਰਤੀ ਹੈ।
ਹੂੰ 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 ਹੂੰ
ਤੇ ਆਸ਼ਿਕ ਇੱਦਾਂ ਥੋੜ੍ਹੀ ਬੋਲਦੇ ਹੁੰਦੇ, ਆਸ਼ਿਕਾਂ 'ਚ ਨਿਮਰਤਾ ਹੁੰਦੀ ਹੈ,
ਹੂੰ ਹੂੰ। ਹਾਂਜੀ, ਜਦੋਂ ਮੇਰੀ ਪਿਛਲੀ ਵਾਰ ਤੁਹਾਡੇ ਨਾਲ ਇੰਟਰਵਿਊ ਹੋਈ ਸੀ, ਤੁਸੀਂ ਮੈਨੂੰ ਦੱਸ ਰਹੇ ਸੀ ਕਿ ਯਾਰ ਮੈਂ ਤਾਂ ਕਿਸਾਨ ਹਿਤੈਸ਼ੀ ਹਾਂ, ਇਹਨਾਂ ਨੇ ਮੈਨੂੰ ਹੰਸ ਤੋਂ ਹੰਸਰਾਜ ਬਣਾਇਆ, ਰਾਜ ਗਾਇਕ ਬਣਾਇਆ, ਇਹਨਾਂ ਦੇ ਕਰਕੇ ਮੈਂ ਬਣਿਆ।
ਇਹ 'ਚ ਕੋਈ ਸ਼ੱਕ ਨਹੀਂ।
ਔਰ ਪਹਿਲੀ ਵਾਰੀ ਜਿਹੜੀ ਹੈ ਤੁਸੀਂ ਕਹਿੰਦੇ ਸੀ ਕਿ ਗੱਲਬਾਤ ਵੀ ਜਿਹੜੀ ਆ ਉਹ ਕੇਂਦਰ ਸਰਕਾਰ ਦੇ ਨਾਲ ਕਿਸਾਨਾਂ ਦੀ ਜਿਹੜੀ ਆ ਉਹ ਤੁਸੀਂ ਕਰਾਈ ਆ, ਫਿਰ ਵੀ ਤੁਹਾਡਾ ਵਿਰੋਧ ਕਿਉਂ?
ਮੈਂ ਤੇ ਕਹਿੰਦਾ ਕਿ ਉਹ ਸ਼ਖਸੀਅਤਾਂ 1000 ਸਾਲ ਜੀਣ, ਕਿਸਾਨ ਲੀਡਰ 1000 ਸਾਲ ਉਮਰ ਹੋਵੇ, ਹੁਣ ਜੀਂਦੇ ਹੀ ਆ, ਉਹਨਾਂ ਨੂੰ ਪੁੱਛ ਲਓ ਕਿ ਹੰਸਰਾਜ ਹੰਸ ਝੂਠ ਤਾਂ ਨਹੀਂ ਬੋਲਦਾ,
ਹੂੰ ਹੂੰ ਹੂੰ
ਪੁੱਛ ਲੈਣ ਉਹਨਾਂ ਨੂੰ।
ਹੂੰ ਹੂੰ।
ਮੈਂ ਹੀ ਪਹਿਲੀ ਵਾਰੀ ਗੱਲ ਕਰਾਈ।
ਕਿਸਾਨ ਲੀਡਰਾਂ ਦੀ, ਖੇਤੀਬਾੜੀ ਮੰਤਰੀ ਦੇ ਨਾਲ।
ਹਾਂਜੀ, ਸ਼ਰੇਆਮ ਮੈਂ ਕਰਾਈ ਹੈ, ਕੋਈ ਚੋਰੀ ਕਰਦਾ ਹੋਵੇ ਮੈਨੂੰ ਨਹੀਂ ਪਤਾ, ਸ਼ਰੇਆਮ ਮੈਂ ਕਰਾਈ।
ਹੂੰ ਹੂੰ। ਸ਼ਰੇਆਮ ਤੁਸੀਂ ਕਰਾਈ ਹੈ।
ਮੀਡੀਆ 'ਚ ਇੰਟਰਵਿਊ ਪਹਿਲੀ ਵੀ ਮੈਂ ਹੀ ਤੋਮਰ ਸਾਹਿਬ ਦੀ।
ਉਹ ਲੋਕ ਫਿਰ ਇਹਨਾਂ ਨੂੰ ਵਿਰੋਧ ਕਰਨ ਵਾਲੇ ਕਿਸਾਨਾਂ ਨੂੰ ਦੱਸਦੇ ਕਿਉਂ ਨਹੀਂ ਕਿ ਯਾਰ ਠੀਕ ਹੈ ਜੇ ਬੀਜੇਪੀ ਦੇ ਵਿੱਚ ਬੰਦਾ ਬੈਠਾ ਤੇ ਫਿਰ ਵੀ ਉਹਨੇ ਸਾਡੀ ਹਿਤੈਸ਼ੀ ਗੱਲ ਕੀਤੀ ਹੈ, ਦੱਸਦੇ ਕਿਉਂ ਨਹੀਂ?
ਪਤਾ ਨਹੀਂ, ਪਹਿਲਾਂ ਤਾਂ ਚੰਗੇ ਲੋਕ ਹੁੰਦੇ ਸੀ, ਕੋਈ ਹਾਅ ਦਾ ਨਾਅਰਾ ਮਾਰਦਾ ਸੀ, ਭਾਵੇਂ ਨਵਾਬ ਹੋਵੇ ਤੇ ਭਾਵੇਂ ਫਕੀਰ ਹੋਵੇ, ਭਾਵੇਂ ਮਲੇਰਕੋਟਲੇ ਵਾਲਾ ਨਵਾਬ ਹੋਵੇ ਜਾਂ ਕੋਈ ਸਾਈਂ ਮੀਆਂ ਮੀਰ ਹੋਵੇ, ਉਹਦਾ ਲੋਕੀ ਯਾਦ ਰੱਖਦੇ ਸੀ।
ਹੂੰ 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 ਹੂੰ
ਹੁਣ ਤਾਂ ਲੋਕਾਂ ਦੀ ਬੋਲੀ ਬੜੀ ਭੈੜੀ ਹੋ ਗਈ ਹੈ, ਬੋਲਦੇ ਇੱਦਾਂ ਜਿੱਦਾਂ ਲੱਗਦਾ ਹੀ ਨਹੀਂ ਕਿ ਅਸੀਂ ਉਹੀ ਹਾਂ ਜਿਹੜੇ ਕਿਸੇ ਦਾ
ਹੂੰ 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 ਹੂੰ
ਅਹਿਸਾਨਮੰਦ ਨਾ ਹੋਣ, thank you ਨਾ ਕਹਿਣ, ਸ਼ਾਬਾਸ਼ ਤੇ ਮੈਨੂੰ ਦੇ ਦੇਣ ਕਿ ਤੂੰ ਵੀ ਇੱਕ ਵੀ ਲਫ਼ਜ਼ ਸਾਡੇ ਕਦੀ ਖਿਲਾਫ ਨਹੀਂ ਬੋਲਿਆ, ਨਾ ਸਾਡੇ ਖਿਲਾਫ ਚੱਲਿਆ।
ਹੂੰ ਹੂੰ ਹੂੰ
ਮੇਰੇ ਲਈ ਇੰਨੀ ਮਾੜੀ ਸ਼ਬਦਾਵਲੀ ਵਰਤਦੇ ਆ।
ਹੂੰ
ਤੁਸੀਂ ਦੇਖਿਆ ਕਿੰਨੇ ਹੈਗੇ ਆ ਕੈਂਡੀਡੇਟਸ,
ਹੂੰ
ਲੇਕਿਨ ਮੇਰੇ ਨਾਲ ਪਿਆਰ, ਮੈਂ ਤਾਂ ਕਹਿੰਦਾ ਪਿਆਰ ਹੀ ਇੰਨਾ।
ਹਾਂਜੀ, ਮੈਂ ਦੋ ਚੀਜ਼ਾਂ ਨੂੰ ਕੰਪੇਅਰ ਕਰੂੰਗਾ।
ਹੁਣ ਮੈਂ ਦੱਸੋ ਮੈਨੂੰ।
sunny ਦਿਓਲ ਸੀ, sunny deol bjp ਦੇ ਕੈਂਡੀਡੇਟ ਹੁੰਦੇ ਆ, ਐਮਪੀ ਹੁੰਦੇ ਆ, ਕਿਸਾਨਾਂ ਦੇ ਹੱਕ ਦੇ ਵਿੱਚ ਬੋਲੇ ਨਹੀਂ, ਉਹਨਾਂ ਦਾ ਵੀ ਵਿਰੋਧ ਹੈ। ਤੁਸੀਂ ਕਿਸਾਨਾਂ ਦੀ ਗੱਲਬਾਤ ਵੀ ਕਰਾਉਂਦੇ ਰਹੇ ਹੋ, ਤੁਹਾਡਾ ਵੀ ਵਿਰੋਧ ਹੈ, ਫਿਰ ਫਰਕ ਕੀ ਰਹਿ ਗਿਆ?
ਤੇ ਫਰਕ ਕੀ ਰਹਿ ਗਿਆ? ਫਰਕ ਕੀ ਰਹਿ ਗਿਆ? ਸੰਨੀ ਦਿਓਲ ਸਾਹਿਬ ਉੱਥੇ ਆਏ ਨਹੀਂ ਗੁਰਦਾਸਪੁਰ ਤੇ ਮੈਂ ਦਿੱਲੀ ਜੰਮ ਗਿਆ, ਫਰਕ ਕੀ ਰਹਿ ਗਿਆ? ਇੱਕੋ ਰੱਸੇ ਜਦੋਂ ਲੰਘਾਉਂਦੇ ਆ ਨਾ ਸਾਰਿਆਂ ਨੂੰ, ਉਦੋਂ ਲੱਗਦਾ ਯਾਰ ਕਿਹੜੀ ਦੁਨੀਆ 'ਚ ਸ਼ਰਮ। ਮੈਂ ਤਾਂ ਕਹਿੰਦੇ ਜਾਨਣਾ ਯਹਾਂ ਨਾ ਮੁਹੱਬਤ, ਨਾ ਮੁਰੱਬਤ, ਨਾ ਇੱਜ਼ਤ, ਨਾ ਅਦਬ, ਮੈਂ ਤਾਂ ਸ਼ਰਮਿੰਦਾ ਹੂੰ ਇਸ ਦੌਰ ਕਾ ਇਨਸਾਨ ਹੋਕਰ। ਕਿਹੜੇ ਮਾਸ਼ਰੇ 'ਚ, ਕਿਹੜੇ ਸਮਾਜ 'ਚ ਅਸੀਂ ਸਾਹ ਲੈ ਰਹੇ ਹਾਂ ਜਿੱਥੇ ਚੰਗੇ ਮਾੜੇ ਦੀ ਨਹੀਂ ਪਛਾਣ, ਉਮਰ ਦੀ ਨਹੀਂ ਪਛਾਣ, ਧੌਲੀਆਂ ਦਾੜੀਆਂ ਵਾਲੇ ਵੀ ਉਹ ਸ਼ਬਦ ਵਰਤੀ ਜਾਂਦੇ ਆ। ਜਿਹੜਾ ਕਮਸਿਨ ਉਮਰ ਦਾ ਬੱਚਾ ਜਿਹਨੂੰ ਨਹੀਂ ਸਮਝ, ਉਹ ਵਰਤੀ ਤੇ ਕੋਈ ਗੱਲ ਨਹੀਂ। ਯਾਰ ਧੌਲੀਆਂ ਦਾੜੀਆਂ ਵਾਲਿਓ, ਜਿਹੜਾ ਅੱਗੇ ਉਹ ਵੀ ਧੌਲੀਆਂ ਦਾੜੀਆਂ ਵਾਲਾ ਹੀ ਆ, ਸ਼ਰਮ ਕਰੋ, ਕੋਈ ਹਯਾ ਕਰੋ। ਓਏ ਜਦੋਂ ਬੋਲੋ ਕਾਲਜਾ ਠੰਡਾ। ਬਾਬਾ ਫਰੀਦ ਸਾਹਿਬ ਦੀ ਧਰਤੀ ਐਵੇਂ ਥੋੜੀ ਉਹਨਾਂ ਨੂੰ ਗੰਜੇ ਸ਼ੱਕਰ ਕਹਿੰਦੇ, ਸ਼ੱਕਰ ਦਾ ਪਹਾੜ। ਜਦੋਂ ਬੋਲਦੇ ਸੀ ਲੱਖਾਂ ਲੋਕ ਕਹਿੰਦੇ ਸਾਨੂੰ ਵੀ ਮੁਸਲਮਾਨ ਹੀ ਕਰ ਲਓ। ਯਾਨੀ ਉਹ ਸਿੱਖਾਂ ਨੂੰ, ਜਿੱਦਾਂ ਸਿੱਖਾਂ ਨੂੰ ਅੰਮ੍ਰਿਤ ਛਕਾਉਂਦੇ ਸੀ ਮਹਾਰਾਜ, ਜਦੋਂ ਬੋਲਦੇ ਸੀ ਅਨੰਦਪੁਰ ਸਾਹਿਬ ਵਿੱਚ ਲੱਖਾਂ ਲੋਕ ਕਹਿੰਦੇ ਸੀ ਅਸੀਂ ਸਿੱਖ ਹਾਂ ਤੁਹਾਡੇ। ਸੋ ਇਹ ਅੱਧਾ ਪਰਸੈਂਟ ਤਾਂ ਆਪਣਾ ਫਾਲੋ ਕਰ ਲਓ ਵੱਡਿਆਂ ਨੂੰ, ਜ਼ਿਆਦਾ ਨਹੀਂ ਕਰ ਸਕਦੇ।
ਕੀ ਲੱਗਦਾ ਹੈ ਕਿ ਤੁਸੀਂ ਉਹਨਾਂ ਨੂੰ ਕਿਹਾ ਕਿ ਭਾਈ ਦੱਸੋ ਇਹਨਾਂ ਨੂੰ, ਲੋਕਾਂ ਨੂੰ ਕਿ ਭਾਈ ਮੈਂ ਕਰਾਇਆ?
ਕਿਹਨੂੰ ਕਹੀਏ, ਕੋਈ ਸੁਣਨ ਵਾਲਾ ਹੈਗਾ?
ਜਿਹੜੇ ਲੀਡਰਾਂ ਦੀ ਤੁਸੀਂ ਗੱਲ ਕਰਾਈ।
ਕਾਵਾਂ ਰੌਲੀ ਪਈ ਹੁੰਦੀ ਆ, ਕੋਈ ਸੁਣਦਾ ਨਹੀਂ।
ਇੱਥੇ ਪੁਲਿਸ ਵੀ ਵਿਚਾਰੀ ਟੰਗੀ ਹੋਈ ਹੈ, ਉਹ ਵੀ ਬੜੇ ਖਤਰੇ 'ਚ ਖੇਡ ਕੇ ਪ੍ਰੋਗਰਾਮ ਕਰਵਾ ਰਹੀ।
ਇੰਨੇ ਲਾਊਡ ਪੁਲਿਸ ਵਿਚਾਰੀ ਨੂੰ ਅਲੱਗਾ ਹੀ ਕੰਮ ਪੈ ਗਿਆ। ਉਹ ਵਿਚਾਰੇ ਰਾਤ ਦਿਨ ਸਾਡਾ ਕਰਕੇ, ਇੱਕ ਬੰਦੇ ਦਾ ਕਰਕੇ ਹਜ਼ਾਰਾਂ ਬੰਦੇ ਸੂਲੀ ਟੰਗੇ ਹੋਏ ਆ। ਸੋ ਸ਼ਾਂਤ ਸਟੇਟ ਰਹਿਣੀ ਚਾਹੀਦੀ ਹੈ। ਹਾਂ, ਹੱਕਾਂ ਲਈ ਆਪਣੇ ਲੜੋ, ਅੰਦੋਲਨ ਕਰੋ। ਜਦੋਂ ਅਸੀਂ ਆਈਏ ਉਹਨਾਂ ਨੂੰ ਕਹੋ, ਕਾਕਾ ਬਹਿ ਜਾ ਓਏ, ਇੱਥੇ ਸੱਥ ਵਿੱਚ ਬਹਿ ਜਾ ਜਾਂ ਮੰਜੇ ਮੁੰਜੇ ਤੇ ਬਹਿ ਜਾ, ਪਹਿਲਾਂ ਪਾਣੀ ਪੀ, ਫਿਰ ਸਾਡੇ ਸਵਾਲਾਂ ਦਾ ਜਵਾਬ ਦੇ।
ਮੈਂ ਇੱਥੇ ਗੱਲ ਕਰਨ ਲੱਗਿਆ ਸੀ।
ਤੂੰ ਦੱਸ ਸਾਡੀ ਵੋਟ ਮੰਗਣੀ ਆ ਤੇ ਸਾਡੀ ਕੋਈ ਗੱਲ ਪਹਿਲਾਂ ਕੀਤੀ ਆ? ਜੇ ਉਹ ਕਹੇ ਪਹਿਲਾਂ ਤਾਂ ਕਦੀ ਕੀਤੀ ਨਹੀਂ, ਜੇ ਉਹ ਕਹੇ ਮੈਂ ਹੁਣ ਕਰਿਆ ਕਰੂੰਗਾ, ਮੈਨੂੰ ਜਿਤਾਓ, ਫੇਰ ਥੋੜਾ ਜਿਹਾ ਡਾਊਟ ਵੀ ਹੋਵੇ ਤੇ ਥੋੜਾ ਜਿਹਾ ਉਹਦਾ ਲਿਹਾਜ਼ ਕਰੋ, ਅੱਛਾ। ਲੇਕਿਨ ਜਿਹਨੇ ਪਹਿਲਾਂ ਹੀ ਕੀਤੀਆਂ ਹੋਈਆਂ, ਪਹਿਲਾ ਕਿਰਦਾਰ ਤਾਂ ਉਹਦਾ ਦੇਖੋ, ਉਹਨੂੰ ਤੁਸੀਂ ਅਦਬ ਨਾਲ ਪੇਸ਼ ਹੋ ਵੀ ਲੈ ਵੀ। ਜਦੋਂ ਹਨੇਰੀ ਝੁੱਲਦੀ ਸੀ, ਸਾਰੇ ਅੰਡਰ ਪ੍ਰੈਸ਼ਰ ਹੁੰਦੇ ਨਾ ਪਾਰਟੀਆਂ ਦੇ ਵੀ, ਪਾਲਿਸੀ ਦੇ, ਤੂੰ ਨੇ ਵੀ ਇੱਕ ਲਫ਼ਜ਼ ਅੰਡਰ ਪ੍ਰੈਸ਼ਰ ਹੋ ਕੇ ਬੋਲਿਆ, ਸ਼ਾਬਾਸ਼ ਤੇਰੇ। ਹੁਣ ਆਹ ਕਾਨੂੰਨ ਹੈ, ਆਹ ਸਾਡੀਆਂ ਮੰਗਾਂ, ਇਹ ਤੂੰ ਮਨਾਉਣੀਆਂ, ਅਸੀਂ ਤੇਰੇ ਵੱਲ ਹੈ। ਠੀਕ ਹੈ, ਇਹ ਹੋਇਆ ਤਰੀਕਾ ਡੀਲ ਕਰਨ ਦਾ। ਇਹ ਨਹੀਂ ਡੰਡੇ ਤਲਵਾਰਾਂ ਫੜ ਲਓ, ਕਿਸੇ ਨੂੰ ਕੰਜਰ ਕਹੀ ਜਾਓ, ਕਿਸੇ ਨੂੰ ਨਚਾਰ ਕਹੀ ਜਾਓ। ਤੁਹਾਨੂੰ ਇੰਨਾ ਪਤਾ ਹੈ, ਸੰਗੀਤ ਦੀ ਇੱਜ਼ਤ ਕਰੋ, ਜੇ ਜੀਣਾ ਦੋ ਚਾਰ ਦਿਨ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਰੋਜ਼ ਬਾਣੀ ਪੜ੍ਹਦੇ ਆ। ਸੰਗੀਤ ਦੀ ਜਿਹੜਾ ਸਮਾਜ ਸੰਗੀਤਕਾਰਾਂ ਦੀ ਇੱਜ਼ਤ ਨਹੀਂ ਕਰਦਾ, ਫਨਕਾਰਾਂ ਦੀ ਇੱਜ਼ਤ ਨਹੀਂ ਕਰਦਾ, ਲੇਖਕਾਂ ਦੀ ਇੱਜ਼ਤ ਨਹੀਂ ਕਰਦਾ, ਬੌਧਿਕ ਵਿਦਵਾਨਾਂ ਦੀ ਇੱਜ਼ਤ ਨਹੀਂ ਕਰਦਾ, ਉਹ ਅੱਜ ਵੀ ਮਰਿਆ, ਕੱਲ ਵੀ ਮਰਿਆ।
ਕੱਲ੍ਹ ਵੀ ਮਰਿਆ। ਇੱਕ ਪਾਸੇ ਇਹ ਗੱਲਾਂ ਕਹਿੰਦੇ ਆ ਕਿ ਯਾਰ ਪਾਰਟੀਆਂ ਚੰਗੀਆਂ ਮਾੜੀਆਂ ਨਹੀਂ ਹੁੰਦੀਆਂ, ਬੰਦੇ ਚੰਗੇ ਮਾੜੇ ਹੁੰਦੇ ਆ। ਦੂਜੇ ਪਾਸੇ ਇਹ ਤੁਹਾਡਾ ਵਿਰੋਧ ਵੀ ਕਰ ਰਹੇ ਆ ਤੇ ਤੁਸੀਂ ਇਹਨਾਂ ਦੀ ਹਮਾਇਤ ਵੀ ਕੀਤੀ ਤੁਸੀਂ ਕਹਿ ਰਹੇ ਹੋ, ਤੇ ਤੁਹਾਨੂੰ ਨਹੀਂ ਲੱਗਦਾ ਕਿ ਇੱਕ ਵਾਰੀ ਇਹਨਾਂ ਨੂੰ ਤੁਹਾਡੇ ਵੱਲੋਂ ਕਹਿ ਲਿਆ ਜਾਵੇ, ਭਾਈ ਜਿੰਨੇ ਤੁਸੀਂ ਕਿਸਾਨ ਹੋ ਫਿਰ ਆ ਜਾਓ ਮੇਰੇ ਨਾਲ ਬੈਠ ਕੇ ਗੱਲ ਕਰ ਲਓ, ਮੈਨੂੰ ਦੱਸ ਦਿਓ ਕਸੂਰ ਕੀ ਹੈ?
ਮੈਨੂੰ ਦੱਸੋ ਕਿਹਦੇ ਨਾਲ ਗੱਲ ਕਰੀਏ? ਅੱਜ ਇੱਕ ਆਇਆ ਇਕੱਲਾ ਹੀ, ਗੱਲ ਕਰਨੀ ਜੀ, ਮੇਰੇ ਸਵਾਲਾਂ ਦਾ ਜਵਾਬ ਦੇ। ਤੇ ਮੈਂ ਉਹਨੂੰ ਕਿਹਾ ਯਾਰ ਹਾਂ ਸੁਣ, ਕਰ ਸਵਾਲ। ਜਦੋਂ ਜਵਾਬ ਦਿੱਤਾ ਤੇ ਆਹ ਗੱਲ ਹੋਈ ਟੈਲੀਫੋਨ, ਮੈਂ ਕਿਹਾ ਰਾਜੇਵਾਲ, ਕਹਿੰਦਾ ਰਾਜੇਵਾਲ ਸਾਹਿਬ ਨੂੰ ਤਾਂ ਅਸੀਂ ਮੰਨਦੇ ਹੀ ਨਹੀਂ, ਅਸੀਂ ਹੈਗੇ ਨਾਨ ਪੋਲੀਟੀਕਲ ਬੰਦੇ। ਉਹ ਮੈਂ ਕਿਹਾ ਪਹਿਲਾਂ ਆਪਸ ਵਿੱਚ ਤੇ ਕਰ ਲਓ ਸਲਾਹ, ਤੁਸੀਂ ਆਪਸ ਵਿੱਚ ਤਾਂ ਇਕੱਠੇ ਨਹੀਂ, ਸਾਨੂੰ ਰੋਜ਼ ਗਾਲੀ ਗਲੋਚ ਕੱਢਦੇ ਆ। ਅਸੀਂ ਇੱਕ ਪਾਰਟੀ ਦੇ ਬੰਦੇ ਇੱਕੋ ਗੱਲ ਕਰਦੇ ਆ, ਮੋਦੀ ਦੀ ਗੱਲ ਕਰਦੇ ਆ, ਦੇਖ ਲਓ, ਜਾਂ ਬੀਜੇਪੀ ਦੀ ਗੱਲ ਕਰਦੇ ਆ। ਕਿੰਨੇ ਕੈਂਡੀਡੇਟ ਹੈ ਹਿੰਦੁਸਤਾਨ 'ਚ, ਤੇ ਸਾਡੇ ਤੋਂ ਸਿੱਖ ਲਓ, ਆਪਣੇ ਲੀਡਰ ਦੀ ਗੱਲ ਕਰਦੇ ਅਸੀਂ ਔਰ ਆਪਣੀਆਂ ਪਾਲਿਸੀ ਦੀ ਗੱਲ ਕਰਦੇ। ਤੁਸੀਂ ਤਾਂ ਪੋਲੀਟੀਸ਼ੀਅਨਾਂ ਤੋਂ ਵੀ ਭੈੜੇ ਹੋ ਗਏ।
ਤੁਸੀਂ ਇੱਕੋ ਥਾਂ ਖੜਨ ਦੀ ਗੱਲ ਕੀਤੀ ਹੰਸਰਾਜ ਜੀ, ਇੰਨੇ ਦਿਨਾਂ 'ਚ ਤੁਹਾਨੂੰ ਪਤਾ ਸੋਸ਼ਲ ਮੀਡੀਆ ਦਾ ਜ਼ਮਾਨਾ, ਤੁਸੀਂ ਵੀ ਕਾਫੀ ਟਿੱਪਣੀਆਂ ਕਰਦੇ ਹੋ, ਬਹੁਤ ਸਾਰੀਆਂ ਚਰਚਾਵਾਂ ਸੋਸ਼ਲ ਮੀਡੀਆ ਤੇ ਹੋ ਜਾਂਦੀਆਂ ਨੇ, ਕੁਝ ਸੱਚੀਆਂ ਵੀ ਹੁੰਦੀਆਂ, ਝੂਠੀਆਂ ਵੀ ਹੁੰਦੀਆਂ, ਅੱਜ ਕੱਲ੍ਹ ਪਤਾ ਨਹੀਂ ਲੱਗਦਾ ਕਿ ਸੱਚ ਕੀ ਹੈ ਝੂਠ ਕੀ ਹੈ ਸੋਸ਼ਲ ਮੀਡੀਆ ਤੇ।
ਸੋਸ਼ਲ ਮੀਡੀਆ
ਤੁਸੀਂ ਜਦੋਂ ਇੱਥੇ ਆਉਣਾ ਸੀ ਫਰੀਦਕੋਟ, ਉਸ ਤੋਂ ਪਹਿਲਾਂ ਤੁਹਾਡੇ ਬਾਰੇ ਵੀ ਇਹ ਗੱਲਾਂ ਚੱਲ ਪਈਆਂ ਕਿ ਹੰਸਰਾਜ ਹੰਸ ਜੀ ਕੱਲ੍ਹ ਨੂੰ ਜਿਹੜੇ ਹੈ ਉਹ Aam Aadmi Party ਦੇ ਵਿੱਚ ਸ਼ਾਮਲ ਹੋ ਜਾਣਗੇ, ਆਧਾਰ ਬਣਾਇਆ ਗਿਆ ਹੰਸਰਾਜ ਹੋਣਾ ਦੇ Bhagwant Maan ਹੋਣਾ ਨਾਲ ਜਿਹੜੇ ਕਲਾਕਾਰੀ ਵਾਲੇ ਸੰਬੰਧ ਨੇ, ਪਰਿਵਾਰਕ ਸੰਬੰਧ ਨੇ, ਇਸ ਕਰਕੇ ਜਾਣਗੇ, ਪਰ ਤੁਸੀਂ ਗਏ ਨਹੀਂ। ਕਿ ਵਾਕਈ ਇਹ ਸੱਚ ਸੀ ਜਾਂ ਕੋਈ ਰੁਕ ਗਏ ਤੁਸੀਂ ਜਾਂਦੇ ਜਾਂਦੇ?
ਸੰਬੰਧ ਮੇਰੇ ਹੈਗੇ ਆ, ਇਹ 'ਚ ਕੋਈ ਸ਼ੱਕ ਨਹੀਂ।
ਉਹਨਾਂ ਨੂੰ ਆਧਾਰ ਬਣਾ ਕੇ
ਮੈਂ ਕੋਈ ਰਾਤਾਂ ਦੇ ਹਨੇਰੇ 'ਚ ਨਹੀਂ ਮਿਲਣ ਵਾਲਾ ਬੰਦਾ, ਸ਼ਰੇਆਮ ਮਿਲਦਾ। ਮੇਰੇ ਸੰਬੰਧ ਸਾਰਿਆਂ ਨਾਲ ਹੀ ਆ, ਸਾਰੇ ਮੈਨੂੰ ਪਿਆਰ ਕਰਦੇ, ਸਾਰਿਆਂ ਨੂੰ ਮੈਂ ਪਿਆਰ ਕਰਦਾ।
ਇਹ ਅਫਵਾਹ ਹੀ ਸੀ?
ਤੇ ਜਿਹੜਾ ਇਹੋ ਹੈ, ਜਲੰਧਰੋਂ ਕੋਈ ਪਹਿਲਾਂ ਆਈ ਸੀ ਨਾ ਨਿਊਜ਼, ਉਹ ਕਿਸੇ ਪੋਲੀਟੀਸ਼ੀਅਨਾਂ ਨੇ ਲਵਾਈ ਹੋਣੀ ਹੈ, ਮੈਨੂੰ ਨਹੀਂ ਪਤਾ ਕੀ ਹੈ। ਮੈਂ ਇਹਨੂੰ ਨਾ ਸੱਚੀ ਨਾ ਝੂਠੀ, ਮੈਂ ਇਹਨੂੰ ਕੱਖ ਵੀ ਨਹੀਂ ਸਮਝਦਾ। ਉਹਨਾਂ ਨੂੰ ਪਤਾ ਹੈ ਟਿਕਟ ਤੋਂ ਨਹੀਂ ਬੰਦਾ ਛੱਡਦਾ ਹੁੰਦਾ ਪਾਰਟੀ। ਜਦੋਂ ਮੇਰੀ ਇੱਜ਼ਤ ਨੂੰ ਜਾਂ ਗੈਰਤ ਨੂੰ ਹੱਥ ਪਾਉਣ ਦੇ ਆ, ਉਦੋਂ ਫਿਰ ਠਾ ਠਾ ਠਾ, ਫੇਰ ਨਹੀਂ ਠਾ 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 ਦਾ ਹੁਣ ਮਤਲਬ ਪਤਾ ਨਹੀਂ ਕੀ ਲੈ ਲੈਣਾ, ਮੈਂ ਗੋਲੀਆਂ ਨਹੀਂ ਕਹਿ ਰਿਹਾ, ਠਾ ਠਾ ਮਤਲਬ ਇੱਕਦਮ ਭਰਾਵਾ ਤੋਬਾ।
ਤੁਹਾਡੀਆਂ ਪਹਿਲਾਂ ਵੀ ਇੰਟਰਵਿਊ ਦੇ ਵਿੱਚੋਂ ਕਲਿੱਪਾਂ ਕੱਟ ਕੱਟ ਕੇ ਮੇਰੇ ਵਾਲੀ ਵੀ ਬਹੁਤ ਚਲਾਈ ਆ, ਜਿਹਦੇ ਵਿੱਚ ਤੁਸੀਂ ਕਹਿ ਰਹੇ ਸੀ ਮੈਂ ਗੋਲ ਕਰਨਾ, ਉਹ ਮੇਰੀ ਇੰਟਰਵਿਊ ਦੇ ਵਿੱਚੋਂ ਕੱਟ ਕੇ ਜਿਹੜੀ ਆਪਾਂ ਕੀਤੀ ਸੀ ਤੁਹਾਡੀ ਦਿੱਲੀ ਰਿਹਾਇਸ਼ ਤੇ, ਉਹਦੇ ਵਿੱਚੋਂ ਕੱਟ ਕੇ ਜਿਹੜੀ ਉਹ ਚਲਾਈ ਗਈ ਹੈ।
ਉਹ ਦੇਖ ਲਓ ਕਿਸ ਸੰਬੰਧ 'ਚੋਂ ਆਪਾਂ ਗੱਲ ਕਰ ਰਹੇ ਸੀ ਕਿ ਬੇਇੱਜ਼ਤੀ ਕਰਨੋਂ ਹਟਦੇ ਨਹੀਂਗੇ, ਚਲੋ ਚੰਗਾ ਹੋਇਆ ਇਹ ਵੀਡੀਓ ਬੜੀ ਚਰਚਿਤ ਹੈ, ਤੁਸੀਂ ਕੀਤੀ, ਤੁਹਾਡੇ ਸਾਹਮਣੇ ਕਰਨੇ। ਗੱਲ ਤੇ ਵਿੱਚੋਂ ਇਹ ਸੀਗੀ ਕਿ ਯਾਰ ਇੰਨੀ ਬੇਇੱਜ਼ਤੀ ਕਰਦੇ ਆ, ਦਿਲ ਕਰਦਾ ਇੱਕ ਵਾਰੀ ਗੋਲ ਕਰਨਾ ਸੀ, ਕਦੇ ਮੁੜ ਕੇ ਇਲੈਕਸ਼ਨ ਹੀ ਨਾ ਲੜੀਏ, ਇੰਨਾ ਦੁਖੀ ਹੋ ਗਿਆ ਸੀ ਮੈਂ ਉਦੋਂ। ਤੁਹਾਨੂੰ ਪਤਾ ਨਾ ਪੁਤਲੇ, ਪੁਤਲੇ, ਹਾਂ ਵਿਰੋਧੀਆਂ ਦੀ ਗੱਲ ਕਰਦੇ ਸੀ, ਉਹ ਫਿਰ ਕੱਟ ਕੇ ਇਹਨਾਂ ਨੇ ਇਲੈਕਸ਼ਨ 'ਚ, ਤੁਸੀਂ ਤਾਂ ਪੋਜ਼ਿਟਿਵ ਹੀ ਕਰਦੇ ਆ ਹਮੇਸ਼ਾ ਗੱਲ, ਇਹਨਾਂ ਨੇ ਅੱਗਿਓਂ ਪਿੱਛੋਂ ਕੱਟ ਕੇ ਤੇ ਐਵੇਂ ਇਮੇਜਾਂ ਖਰਾਬ ਕਰਨ ਲਈ ਪਾਈ ਸੀ।
ਤੁਸੀਂ ਆਪਣੇ ਵਿਰੋਧੀਆਂ ਦੀ ਗੱਲ ਕਰ ਰਹੇ ਸੀ ਜਿਹੜੇ ਵਿਰੋਧੀ। ਤੇ ਕੀ ਲੱਗਦਾ ਹੈ ਕਿ ਹੁਣ ਹੰਸ ਰਾਜ ਹੰਸ ਜਿਹੜੇ ਕਲਾਕਾਰ ਬਹੁਤ ਵੱਡੇ ਆ, ਦੂਜੇ ਪਾਸੇ ਜੇ ਗੱਲ ਕਰਾਂ ਕਰਮਜੀਤ ਅਨਮੋਲ ਵੀ ਕਾਫੀ ਤੁਹਾਡੇ ਹੈ ਤਾਂ ਜੂਨੀਅਰ ਨੇ, ਅੱਜ ਕੱਲ੍ਹ ਨਾਮ ਉਹਨਾਂ ਦਾ ਜਿਹੜਾ ਕਾਫੀ ਹੈ, ਦੂਜੇ ਪਾਸੇ ਉਸ ਪਾਰਟੀ ਦੇ ਨਾਲ ਜੁੜੇ ਹੋਏ ਆ ਜਿਹੜੀ ਪਾਰਟੀ ਤੁਹਾਡੇ ਸੰਬੰਧ ਤੁਸੀਂ ਦੱਸ ਰਹੇ ਹੋ Bhagwant Maan ਹੋਰਾਂ ਦੀ, ਕਿਵੇਂ ਇੱਥੇ ਦੋਵਾਂ ਕਲਾਕਾਰਾਂ ਦਾ ਜਿਹੜਾ ਰਹੂਗਾ ਮੁਕਾਬਲਾ? ਹਾਂ, ਫਰੀਦਕੋਟ 'ਚ?
ਅਸੀਂ ਮੇਰੀ ਜੋ ਸੋਚ ਹੈ ਕਿ ਨਾ ਅਸੀਂ ਇੱਕ ਦੂਜੇ ਬਾਰੇ ਕੋਈ ਬਹੁਤ ਜਿੱਦਾਂ ਲੋਕ ਬੋਲਦੇ ਸਿਆਸਤਦਾਨ, ਇੱਦਾਂ ਦੀ ਸਾਨੂੰ ਐਕਚੁਅਲੀ ਆਉਂਦੀ ਵੀ ਨਹੀਂ ਗੀ ਬੋਲੀ, ਨਾ ਬੋਲਣਾ। ਮੇਰਾ ਖਿਆਲ ਕਰਮਜੀਤ ਨੂੰ ਵੀ ਨਹੀਂ ਆਉਂਦੀ, ਉਹ ਛੋਟਾ ਭਾਈ ਹੈ, ਬੜਾ ਪਿਆਰਾ ਹੈ। ਤੇ ਮੁਕਾਬਲਾ ਮੁਕੂਬਲਾ ਨਹੀਂ ਅਸੀਂ ਕਰਨਾ, ਅਸੀਂ ਲੋਕਾਂ ਨੂੰ ਦੱਸਣਾ ਆ। ਤਿੰਨ ਗੱਲਾਂ ਨੇ, ਜਿਹੜਾ ਤੇ ਪਹਿਲਾਂ ਐਮਪੀ ਆ, ਜੇ ਉਹਨੇ ਵਧੀਆ ਕੰਮ ਕੀਤੇ ਆ, ਜੋ ਉਹਨੇ ਵਾਅਦੇ ਕੀਤੇ ਪੂਰੇ ਕਰਤੇ, ਉਹਨੂੰ ਹੀ ਚੁਣ ਲਓ। ਦੋਨਾਂ 'ਚ ਜਿਹੜਾ ਬੰਦਾ ਤੁਹਾਨੂੰ ਲੱਗਦਾ ਕਿ ਇੱਕਦਮ ਕੰਮ ਕਰਵਾ ਸਕੇਗਾ, ਜਿੱਦਾਂ ਸੈਂਟਰ 'ਚ ਸਰਕਾਰ
ਹੂੰ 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 ਹੂੰ
BJP ਦੀ ਹੈ, ਅਗਰ BJP ਦਾ ਐਮਪੀ ਹੁੰਦਾ ਤੇ ਵਿਕਾਸ ਜਿਹਨੂੰ ਕਹਿ ਦਿੰਦੇ ਆਮ ਤੌਰ ਤੇ, ਹਾਂ ਡਿਵੈਲਪਮੈਂਟ, ਜੋ ਜੋ ਕਹੋਗੇ ਐਦਾਂ ਬਣੂਗਾ ਐਦਾਂ, ਕਿਉਂਕਿ ਕੋਈ ਵਿੱਚ ਅੜਿੱਕਾ ਹੀ ਨਹੀਂ, ਸਿੱਧਾ ਹੀ ਬਿਨਾਂ ਪੁਆਇੰਟ ਭੱਜੇ ਹੀ ਜਾਣਾ ਮੈਂ, ਹੌਟਲਾਈਨ ਹੀ ਹੋਣੀ ਮੇਰੀ ਤੇ ਮੋਦੀ ਸਾਹਿਬ ਦੇ ਵਿੱਚ।
ਫਾਇਦਾ ਹੋਊਗਾ ਸਰਕਾਰ ਦਾ ਨੁਮਾਇੰਦਾ ਹੋਣ ਤੇ। ਹੂੰ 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 ਅੱਛਾ, ਸਿੱਧੀ ਗੱਲਬਾਤ ਤੁਸੀਂ ਕਰਦੇ ਹੋ।
ਨਹੀਂ ਨਹੀਂ, ਮੈਂ ਅੱਗੇ ਸਿੱਧੀ ਕਰਦਾ, 5 ਸਾਲ ਦੇਖਿਆ ਨਹੀਂ, ਹਰ ਜਗ੍ਹਾ ਮੈਂ ਨਾਲ ਹੁੰਦਾ।
ਮੋਦੀ ਸਾਹਿਬ ਦੀ ਵੀ ਗੱਲ ਤੇ ਆਉਨੇ ਆ, ਜਦੋਂ ਤੋਂ ਤੁਹਾਨੂੰ ਟਿਕਟ ਮਿਲੀ ਜਾਂ ਕਰਮਜੀਤ ਅਨਮੋਲ ਦਾ, ਹੁਣ ਵੈਸੇ ਚਲੋ ਉਹ ਦੂਜੀ ਪਾਰਟੀ ਚੋਂ, ਪਰ ਤੁਸੀਂ ਕਹਿ ਰਹੇ ਹੋ ਕਿ ਠੀਕ ਆ, ਅਸੀਂ ਇਹੋ ਜਿਹੀ ਭਾਸ਼ਾ ਜਿਹੜੀ ਇੱਕ ਦੂਜੇ ਵਾਸਤੇ ਵਰਤਣੀ ਨਹੀਂ, ਪਰ ਕਿਵੇਂ ਦੇਖਦੇ ਹੋ ਕਿ ਆਪਸ ਦੇ ਵਿੱਚ ਕੋਈ ਗੱਲਬਾਤ ਹੋਈ ਤੁਹਾਡੀ?
ਹਾਂਜੀ, ਅਜੇ ਮਿਲੇ ਨਹੀਂ ਅਸੀਂ, ਟਿਕਟਾਂ ਟੁਕਟਾਂ ਮਿਲਣ ਤੋਂ ਪਹਿਲਾਂ ਮਿਲੇ ਸੀ, ਚੰਡੀਗੜ੍ਹ ਇੱਕ ਅਵਾਰਡ ਸ਼ੋਅ ਸੀ ਤੇ ਬੜੇ ਪਿਆਰ ਨਾਲ ਮਿਲੇ।
ਹੂੰ ਅੱਛਾ। ਹੂੰ ਹੂੰ ਮਤਲਬ ਨੈਗੇਟਿਵ ਗੱਲਾਂ ਕੋਈ ਨਹੀਂ ਕਰਨੀਆਂ।
ਜਿੱਦਣ ਮਿਲਣਾ ਪਿਆਰ ਨਾਲ ਹੀ ਮਿਲਣਾ, ਬਸ ਏਦਾਂ ਨਹੀਂ। ਹਾਂ, ਮਰ ਜਾਣਾ, ਦੁਨੀਆ ਛੱਡ ਦੇਣੀ ਐਮਪੀ ਬਣ ਕੇ ਤੇ ਕੀ ਇੱਥੇ ਕਰ ਲਾਂਗੇ।
ਹੰਸ ਰਾਜ ਹੰਸ ਹੋਣਾ ਨਾਲ Bhagwant Maan ਹੋਣਾ ਨੇ ਅਪਰੋਚ ਕੀਤੀ ਸੀ ਵੀ ਕਦੇ ਵੀ ਹੰਸ ਜੀ ਤੁਸੀਂ ਮੇਰੇ ਬੜੇ ਸੀਨੀਅਰ ਹੋ, ਤੁਹਾਡੇ ਤੋਂ ਸਿੱਖਣ ਨੂੰ ਵੀ ਮਿਲ ਸਕਦਾ, ਤੁਸੀਂ ਸਾਡੇ ਵਾਲੇ ਪਾਸੇ ਆਓ, ਇਧਰੋਂ ਲੜੋ?
ਨਹੀਂ, ਭਗਵੰਤ ਜੀ ਬਹੁਤ ਸਿਆਣੇ ਆ, ਉਹਨਾਂ ਨੂੰ ਪਤਾ ਬੰਦੇ ਦਾ, ਉਹਨੂੰ ਪਤਾ ਇਹਨੇ ਆਪਣੇ ਆਪ 'ਚ ਤੇ ਚਲੇ ਜਾਣਾ, ਆਪ 'ਚ ਨਹੀਂ ਆਉਣਾ।
ਹੂੰ ਹੂੰ ਹੂੰ
ਆਪਣੇ ਆਪ 'ਚ।
ਆਪ ਚ ਨਹੀਂ ਆਉਣਾ।
ਉਹ ਯਾਰ ਮੋਦੀ ਸਾਹਿਬ ਨੇ ਮੁਰਦੇ 'ਚ ਜਾਨ ਪਾਈ।
ਉਹ ਕਿਹਾ ਸੀ ਉਹਨਾਂ ਨੇ ਤੁਹਾਨੂੰ?
ਨਹੀਂ, ਉਹ ਨਹੀਂ ਕਹਿੰਦੇ, ਉਹ ਸਿਆਣਾ, ਮੈਂ ਤਦੇ ਕਹਿੰਦਾ ਸਿਆਣਾ, ਉਹਨੂੰ ਪਤਾ, ਬਾਕੀਆਂ ਪਾਰਟੀਆਂ ਨੂੰ ਵੀ ਪਤਾ, ਇਹਨੇ ਟਿਕਟ ਟੁਕਟ ਤੋਂ ਨਹੀਂ ਰੁੱਸਣਾ ਕਿਸੇ ਪਾਰਟੀ ਨਾਲ।
ਹੂੰ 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 ਹੂੰ
ਹਾਂ, ਜਦੋਂ ਮੇਰੀ ਕਿਸੇ ਐਦਾਂ ਡਿਗਨਿਟੀ ਨੂੰ ਸੱਟ ਵੱਜਦੀ, ਉਦੋਂ ਫਿਰ ਇੱਕ ਸੈਕਿੰਡ ਵੀ ਮੈਂ ਕਿਸੇ ਵੀ ਪਾਰਟੀ, ਕਿਸੇ ਵੀ ਲੈਵਲ ਦੀ ਮੈਂ ਨਹੀਂ ਰਹਿੰਦਾ ਉੱਥੇ। ਜਦੋਂ ਮੈਨੂੰ ਕੋਈ ਮਿਲਣ 'ਚ ਵੀ ਰੁਕਾਵਟ ਹੋਵੇ ਮੇਰੇ ਲੀਡਰ ਨੂੰ, ਮੈਂ ਨਹੀਂ ਉਸ ਪਾਰਟੀ 'ਚ ਰਹਿੰਦਾ।
ਹਾਂ ਬਿਲਕੁਲ, ਇਹ ਅੱਜ ਕੱਲ੍ਹ ਬਹੁਤ ਵੱਡੀਆਂ ਦਿੱਕਤਾਂ ਆਪਾਂ ਕਾਂਗਰਸ ਮੌਕੇ ਵੀ ਦੇਖਿਆ ਕਿ ਐਮਐਲਏ ਮੰਤਰੀ ਆਪਣੇ ਮੁੱਖ ਮੰਤਰੀ ਨੂੰ ਨਹੀਂ ਮਿਲ ਸਕਦੇ। ਹੁਣ ਤੁਸੀਂ ਦੱਸ ਰਹੇ ਹੋ ਕਿ
ਨਹੀਂ, ਮੈਂ ਵਿੱਚੋਂ ਕੀ ਲੈਣਾ, ਮੈਂ ਕੋਈ ਬਿਜ਼ਨਸ ਕਰਦਾ? ਮੈਂ ਕਿਹਾ ਜੀ ਮੈਂ ਗਵਾਉਣਾ ਹੀ ਆ, ਦੇਣਾ ਹੀ ਆ, ਲੈਣਾ ਕੁਛ ਨਹੀਂ ਤੁਹਾਡੇ ਤੋਂ, ਲੇਕਿਨ ਮੈਨੂੰ ਜਦੋਂ ਲੋੜ ਹੋਵੇ ਮੈਂ ਮਿਲਣਾ ਹੈ ਤੁਹਾਨੂੰ, ਚਾਹੇ ਪ੍ਰਧਾਨ ਮੰਤਰੀ ਹੋਵੇ ਚਾਹੇ ਸੀਐਮ ਹੋਵੇ, ਰਹਿਣਾ ਉਹਦੇ ਨਾਲ ਹੀ ਹੈ ਜਿਹਨੂੰ ਇੱਦਾਂ ਹੋਵੇ, ਜਿਹਦੇ ਨਾਲ ਮਿਲ ਸਕੇ।
ਜਿਹਦੇ ਨਾਲ ਮਿਲ ਸਕੇ, ਲੋਕਾਂ ਦੀ ਗੱਲ ਜੇਲ੍ਹ ਤੱਕ ਦੱਸ ਸਕੇ।
ਮੈਂ ਲੋਕਾਂ ਲਈ ਗੱਲ ਕਰਨੀ ਹੁੰਦੀ ਮੈਨੂੰ, ਮੈਂ ਕੀ ਲੈਣੇ, ਪਰਮਿਟ ਲੈਣੇ ਆ?
ਹੂੰ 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 ਹੂੰ
ਮੇਰੇ ਕੋਲ ਕਮੀ ਕੀ ਹੈ? ਮੇਰੇ ਮੁੰਡੇ ਦੋਨੇ ਕਾਮਯਾਬ ਹੈ, ਨਵਰਾਜ ਜੀ ਵੀ, ਯੁਵਰਾਜ ਜੀ ਵੀ, ਬਾਕੀ ਭਤੀਜੇ ਬੜੇ ਪਿਆਰੇ ਮੇਰੇ, ਉਹ ਵੀ ਮੇਰੇ ਬੇਟੇ ਹੀ ਆ ਐਕਚੁਅਲੀ, ਗੈਰੀ ਗੁਰਵਰ ਹੋਏ, ਪਰਮਜੀਤ ਹੈ ਬਾਹਰ ਬੈਠੇ, ਸਾਰਾ ਕੁਝ, ਸਾਨੂੰ ਕਮੀ ਥੋੜ੍ਹੀ ਹੈ, ਅਸੀਂ ਕੀ ਲੈਣਾ?
ਹੂੰ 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 ਹੂੰ।
ਜਦੋਂ ਮੰਗਣਾ ਲੋਕਾਂ ਲਈ ਮੰਗਣਾ।
ਹਾਂਜੀ, ਦਿੱਲੀੋਂ ਤੁਸੀਂ ਬਹੁਤ ਵੋਟਾਂ ਲੈ ਕੇ ਜਿੱਤੇ ਸੀਗੇ, ਅਚਾਨਕ ਕੀ ਹੋ ਗਿਆ ਕਿ ਫਰੀਦਕੋਟ ਵਾਲੇ ਪਾਸੇ ਪੰਜਾਬ ਦਾ ਪ੍ਰੇਮ ਖਿੱਚ ਲਿਆਇਆ ਜਾਂ ਕੀ ਕੁਝ ਗੱਲਬਾਤ? ਤੁਸੀਂ ਦੱਸਿਆ ਕਿ ਮੈਨੂੰ Narendra Modi ਹੁਣਾਂ ਨੇ, ਜੇਪੀ ਨੱਡਾ ਸਾਹਿਬ ਨੇ ਔਰ ਅਮਿਤ ਸ਼ਾਹ ਹੁਣਾਂ ਨੇ ਇਕੱਠਿਆਂ ਮੀਟਿੰਗ ਕਰਕੇ ਸੱਦਿਆ, ਕੀ ਗੱਲਬਾਤ ਹੋਈ ਮੀਟਿੰਗ 'ਚ?
ਨਹੀਂ, ਮੈਨੂੰ ਤਾਂ ਨਹੀਂ ਚੇਤਾ ਵੀ ਸੀਗਾ।
ਹੂੰ
ਉੱਦਾਂ ਉਹਨਾਂ ਨੂੰ ਇਹ ਲੱਗਦਾ ਸੀ ਕਿ ਜਦੋਂ ਵੀ ਇਹ ਬੋਲਦਾ, ਜਿੱਤਿਆ ਦਿੱਲੀਓਂ ਆ, ਗੱਲ ਪੰਜਾਬ ਦੀ ਕਰਦਾ, ਤੇ ਜੇ ਪੰਜਾਬ ਭੇਜੀ ਇਹਦਾ ਮਤਲਬ ਪੰਜਾਬ ਦੇ ਨੂੰ ਪਿਆਰ ਵੀ ਕਰਦਾ, ਪੰਜਾਬ ਦੀ ਸਾਈਕੀ ਨੂੰ ਵੀ ਸਮਝਦਾ, ਤੇ ਇਹ ਬੰਦਾ ਠੀਕ ਰਹੇਗਾ ਮਾਲਵੇ ਵਿੱਚ ਜੇ ਚੱਲ ਜਾਵੇ ਤਾਂ ਵਧੀਆ।
ਹੂੰ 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 ਹੂੰ।
ਕੰਸਟੀਚੁਐਂਸੀ ਦਾ ਜਦੋਂ ਨਾਂ ਲਿਆ ਆਪਾਂ ਬਾਬਾ ਫਰੀਦ ਦੇ ਨਾਂ ਤੇ, ਤਾਂ ਮੈਂ ਕਿਹਾ ਧੰਨ ਧੰਨ ਹੋ ਗਈ।
ਰੈਡੀ ਹੋ ਗਏ ਤੁਸੀਂ? ਹੂੰ। ਹੁਣ ਇੱਥੇ ਆ ਕੇ ਮਤਲਬ ਜ਼ਿਆਦਾ ਤੁਸੀਂ ਰਹੇ ਹੋ, ਪਿਆਰ ਵੀ ਮਿਲ ਰਿਹਾ, ਵਿਰੋਧ ਵੀ ਮਿਲ ਰਿਹਾ, ਕਦੇ ਵਿਰੋਧ ਦੇਖ ਕੇ ਐਂ ਤਾਂ ਨਹੀਂ ਲੱਗਦਾ ਵੀ ਯਾਰ ਗਲਤੀ ਕਰ ਲਈ ਜਾਂ?
ਬਹੁਤ ਜ਼ਿਆਦਾ। ਨਹੀਂ ਨਹੀਂ, ਜਦੋਂ ਸ਼ਬਦ ਕੋਈ ਮਾੜੇ ਬੋਲੇ, ਜਾਂ ਜਿੱਦਾਂ ਉਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਅੱਗੇ ਮੱਥਾ ਟੇਕਣਾ ਸੀ ਵਿਸਾਖੀ ਵਾਲੇ ਦਿਨ, ਮੇਰਾ ਦਿਲ ਕਰਦਾ ਸੀ ਸਾਰੀ ਜਗ੍ਹਾ ਗਾਵਾਂ, ਬਾਜਾਂ ਵਾਲਾ ਵਾਜਾਂ ਮਾਰਦਾ ਸਿੰਘਾਂ ਨੂੰ ਦੀਵਾਨ ਵਿੱਚ ਖੜ ਕੇ।
ਹੂੰ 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 ਹੂੰ
ਉਹ ਮੈਂ ਉੱਥੇ ਗੁਰਦੁਆਰਾ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਵਿਖੇ ਵੀ ਗਾਇਆ ਸੀ।
ਹੂੰ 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 ਹੂੰ।
ਮੇਰੀ ਰੀਝ ਸੀਗੀ, ਮੈਨੂੰ ਮੱਥਾ ਨਹੀਂ ਟੇਕਣ ਦਿੱਤਾ।
ਅੱਛਾ।
ਉਹ ਸਾਰੀ ਜ਼ਿੰਦਗੀ ਮੈਨੂੰ ਤਕਲੀਫ ਰਹਿ ਗਈ ਕਿ ਉੱਦਾਂ ਅਸੀਂ ਕਹਿੰਦੇ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਮੰਨਦੇ ਹਾਂ, ਤੇ ਚਾਹੇ ਪਾਪੀ ਤੋਂ ਪਾਪੀ, ਤੁਹਾਡਾ ਦੁਸ਼ਮਣ ਵੀ ਕੋਈ ਆ ਜਾਵੇ, ਉਹਨੂੰ ਕਹੇ ਮੱਥਾ ਪਹਿਲਾਂ ਟੇਕ ਲਾ ਫਿਰ ਗੱਲ ਕਰਦੇ ਆ।
ਹੂੰ ਹੂੰ ਹੂੰ। ਹਾਂਜੀ, ਕਿਵੇਂ ਦੇਖਦੇ ਹੋ ਇਹਨਾਂ ਕਿਸਾਨਾਂ ਨੇ ਤੁਹਾਨੂੰ ਹੰਸ ਤੋਂ ਹੰਸ ਰਾਜ ਬਣਾਇਆ, ਇਹਨਾਂ ਦੇ ਵਿੱਚ ਹੀ ਗਾਇਆ, ਕਿਸਾਨਾਂ ਨੇ ਹਰ ਵਰਗ ਨੇ ਹੀ ਬਣਾਇਆ। ਕਿਸੇ ਟਾਈਮ ਹੰਸ ਰਾਜ ਹੰਸ ਹੋਣਾ ਦਾ ਲੋਕ ਪਲਕਾਂ ਵਿਛਾ ਕੇ ਜਿਹੜਾ ਉਹ ਇੰਤਜ਼ਾਰ ਕਰਦੇ ਹੁੰਦੇ ਸੀ ਜਦੋਂ ਗਾਇਕ ਹੁੰਦੇ ਸੀ। ਗਾਇਕ ਤਾਂ ਚਲੋ ਤੁਸੀਂ ਅੱਜ ਵੀ ਹੋ, ਜਦੋਂ ਤੁਸੀਂ ਪੋਲੀਟੀਸ਼ੀਅਨ ਬਣ ਗਏ, ਅੱਜ ਤੁਹਾਡਾ ਥਾਂ ਥਾਂ ਵਿਰੋਧ ਵੀ ਦੇਖਣ ਨੂੰ ਜਿਹੜਾ ਉਹ ਮਿਲ ਰਿਹਾ, ਤੁਹਾਨੂੰ ਨਹੀਂ ਲੱਗਦਾ ਕਿ ਪੋਲੀਟੀਸ਼ੀਅਨ ਔਰ ਗਾਇਕ ਦੀ ਜ਼ਿੰਦਗੀ ਦੇ ਵਿੱਚ ਕੀ ਫਰਕ ਮਹਿਸੂਸ ਕਰਦੇ?
ਨਹੀਂ, ਮੈਂ ਗਿਵ ਅਪ ਨਹੀਂ ਕਰਦਾ ਹੁੰਦਾ।
ਹੂੰ।
ਇਹਨਾਂ ਨੇ ਫੇਰ ਜੱਫੀਆਂ ਪਾਉਣੀਆਂ ਦੇਖਿਓ। ਹਾਂ, ਪਿਆਰ 'ਚ ਬਹੁਤ ਪਾਵਰ ਹੁੰਦੀ ਆ, ਪਿਆਰ ਕਰਦੇ ਰਹੋ, ਕਰਦੇ ਰਹੋ।
ਅੱਛਾ। ਹੂੰ ਹੂੰ ਹੂੰ। ਮੈਂ ਦੇਖਿਆ ਤੁਸੀਂ ਨੈਗੇਟਿਵ ਗੱਲ ਨਹੀਂ ਕੋਈ ਕਰ ਰਹੇ ਉਹਨਾਂ ਪ੍ਰਤੀ।
ਕਿ ਹਾਂ, ਉਹ ਕਹਿੰਦੇ ਜੀ ਮੈਂ ਪਿਆਰ ਤੋਂ ਕਰਦਾ, ਉਹ ਮੇਰਾ ਮਹਿਬੂਬ ਮੰਨਦਾ ਨਹੀਂ।
ਹੂੰ ਹੂੰ
ਮੈਂ ਰੋਜ਼ ਉਹਨੂੰ ਕਹਿੰਦਾ ਮੈਂ ਤੈਨੂੰ ਬਹੁਤ ਪਿਆਰ ਕਰਦਾ, ਤੂੰ ਮੈਨੂੰ ਮਿਲਿਆ ਕਰ।
ਹੂੰ ਹੂੰ
ਮੰਨਦਾ ਨਹੀਂ। ਕਹਿੰਦਾ ਮਿਕਦਾਰ ਵਧਾ ਦੇ, ਹੋਰ ਪਿਆਰ ਕਰ ਉਹਦੇ ਨਾਲ। ਕਹਿੰਦਾ ਮੈਂ ਹੋਰ ਪਿਆਰ, ਕਹਿੰਦਾ ਹੋਰ ਵਧਾ ਦੇ, ਬਸ ਮਿਕਦਾਰ ਵਧਾ ਦੇ। ਮਿਕਦਾਰ ਮੀਨਸ ਜ਼ਿਆਦਾ ਕਰ, ਇਹ ਆਪੇ ਮੰਨ ਜਾਊਗਾ। ਅਸੀਂ ਉਹਨਾਂ ਚੋਂ ਅਸੀਂ ਉਹਨਾਂ ਚੋਂ ਸਾਨੂੰ।
ਉਹਨਾਂ ਚ ਉਸ ਤਰੀਕੇ ਨਾਲ ਪਿਆਰ ਨਾਲ ਤੁਸੀਂ ਕਰਨਾ ਇੱਕ ਗੱਲ ਮੈਨੂੰ ਬਹੁਤ ਵਧੀਆ ਲੱਗੀ ਤੁਹਾਡੀ, ਜਦੋਂ ਤੁਹਾਡੇ ਬਾਰੇ ਉੱਥੇ ਸਟੇਜ ਤੋਂ ਬੋਲ ਰਹੇ ਸੀ ਕਿ ਹੰਸਰਾਜ ਹੰਸ ਜੀ ਜਿਹੜੇ ਲਾਲ ਬਾਦਸ਼ਾਹ ਜੀ ਦੇ ਗੱਦੀ ਨਸ਼ੀਨ ਨੇ, ਤੇ ਪਰ ਤੁਸੀਂ ਉੱਥੇ ਜਦੋਂ ਆਪਣੀ ਸਪੀਚ ਦੇ ਦੌਰਾਨ ਇਹ ਗੱਲ ਕਹੀ ਵੀ ਉਹ ਹੰਸਰਾਜ ਨੂੰ ਮੈਂ ਉੱਥੇ ਛੱਡਿਆ ਹੁਣਾ, ਇੱਥੇ ਹੰਸਰਾਜ ਜਿਹੜਾ ਉਹ ਹੋਰ ਹੈ, ਮੈਂ ਕੋਈ ਫਾਇਦਾ ਨਹੀਂ ਲੈਣਾ ਚਾਹੁੰਦਾ ਉਸ ਚੀਜ਼ ਦਾ।
ਮੈਂ ਕਿਹਾ ਉਹ ਹੋਰ ਹੈ, ਉਹ ਹੋਰ ਹੈ। ਉਹ ਮੈਂ ਡੇਰੇ 'ਚ ਪਤਾ ਕੀ ਕਹਿੰਦਾ ਹੁੰਦਾ, ਐਮਪੀ ਸ਼ੈਂਪੀ ਆਲੋਵਾਲ ਢੇਰੀਆਂ ਛੱਡਿਆ ਆ ਬਈ ਤੁਹਾਡਾ ਸੇਵਾਦਾਰ ਆ ਗਿਆ, ਤੁਹਾਡਾ ਗੁਲਾਮ ਆ ਗਿਆ। ਐਮਪੀ ਉਂਪੀ ਦੇ ਤੌਰ ਤੇ ਨਾ ਮੈਨੂੰ ਡੀਲ ਕਰਿਓ, ਐਮਪੀ ਦਾ ਨਾ ਮੈਨੂੰ ਡੀਲ ਕਰਿਓ।
ਅੱਜ ਕੱਲ੍ਹ ਲੋਕ ਡੇਰਿਆਂ ਦੇ ਬਾਬਿਆਂ ਦੇ ਫਾਇਦੇ ਬਹੁਤ ਲੈਂਦੇ ਆ, ਪਰ ਤੁਸੀਂ ਬਹੁਤ ਵੱਡੀ ਗੱਲ।
ਮੈਂ ਸੰਗਤ ਨੂੰ ਮੈਂ ਕਿਹਾ ਮੈਂ ਗੁਲਾਮ ਆ ਨਕੋਦਰੀਆਂ ਦਾ ਵੀ ਤੇ ਬਾਪੂ ਲਾਲ ਬਾਦਸ਼ਾਹ ਜੀ ਦਾ। ਜਿਹੜਾ ਐਮਪੀ ਹੈ ਨਾ ਉਹਨੂੰ ਮੈਂ ਰਸਤੇ 'ਚ ਛੱਡ ਕੇ ਆਇਆ, ਮੈਨੂੰ ਇਦਾਂ ਨਾ ਡੀਲ ਕਰੋ ਮੈਂ ਐਮਪੀ ਬਣ ਗਿਆ। ਨੋ, ਸੇਵਾਦਾਰ ਹੈ, ਗੁਲਾਮ ਆ।
ਇਹ ਗੱਲ ਬਹੁਤ ਵਧੀਆ ਲੱਗੀ। ਚਲੋ ਹੰਸ ਜੀ ਤੁਸੀਂ ਹਾਂ ਛਕਦੇ ਆ ਜੀ।
ਛਕੀਏ ਪ੍ਰਸ਼ਾਦਾ ਪ੍ਰਸ਼ਾਦਾ, ਆ ਜਾਓ ਆ ਜਾਓ।
ਤੇ ਹੰਸ ਜੀ ਤੁਸੀਂ ਬਹੁਤ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਧੰਨਵਾਦ ਜੀ। ਆਪਾਂ ਫੇਰ ਆਉਣ ਵਾਲੇ ਦਿਨਾਂ 'ਚ ਮਿਲਦੇ ਰਵਾਂਗੇ, ਗੱਲਬਾਤਾਂ ਜਿਹੜੀਆਂ ਕਰਦੇ ਰਵਾਂਗੇ।
You welcome ਬ੍ਰਦਰ, ਖੁਸ਼ ਰਹੋ ਬੇਟਾ, ਖੁਸ਼ ਰਹੋ, ਖੁਸ਼ ਰਹੋ।
ਤਾਂ ਇਹ ਸਨ ਹੰਸਰਾਜ ਹੰਸ ਜੀ, ਜਿਨ੍ਹਾਂ ਨੇ ਬਹੁਤ ਸੋਹਣੇ ਜਿਹੜੇ ਤਰੀਕੇ ਨਾਲ ਗੱਲਬਾਤ ਜਿਹੜੀ ਹੈ ਕੀਤੀ ਹੈ ਔਰ ਪੋਜ਼ਿਟਿਵ ਗੱਲਾਂ ਬਾਤਾਂ ਜਿਹੜੇ ਕਰਦੇ ਦਿਖਾਈ ਦਿੱਤੇ। ਔਰ ਖਾਸ ਤੌਰ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਠੀਕ ਹੈ, ਮੇਰਾ ਵਿਰੋਧ ਜਿਹੜਾ ਬੇਸ਼ੱਕ ਹੋ ਰਿਹਾ ਹੋਵੇ, ਪਰ ਮੈਂ ਉਸ ਵਿਰੋਧ ਨੂੰ ਪਿਆਰ ਦੇ ਨਾਲ ਜਿਹੜਾ ਉਸ ਨੂੰ ਖਤਮ ਕਰੂੰਗਾ। ਮੈਂ ਕੋਈ ਨੈਗੇਟਿਵ ਗੱਲ ਜਿਹੜੀ ਆਪਣੇ ਵਿਰੋਧੀਆਂ ਦੇ ਬਾਰੇ ਵੀ ਨਹੀਂ ਕਰਨੀ। ਉਮੀਦ ਕਰਦੇ ਹਾਂ ਕਿ ਇਹ ਇੰਟਰਵਿਊ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।